ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ, ਉਵੇਂ ਹੀ ਉਮੀਦਵਾਰਾਂ ਦਾ ਲੋਕਾਂ ਦੇ ਨਾਲ ਸੰਪਰਕ ਤੇਜ਼ ਹੁੰਦਾ ਜਾ ਰਿਹਾ ਹੈ। ਉਸ ਨੂੰ ਲੈ ਕੇ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਅਤੇ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਰਾਜਪੁਰਾ ਬਨੂੜ ਦੇ ਵਿੱਚ ਕਈ ਬੈਠਕਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਲੋਕਾਂ ਦਾ ਕਾਫੀ ਹਜੂਮ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਅੱਜ ਰਾਜਪੁਰਾ ਦੇ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੇ ਵਿੱਚ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦੀ ਅਗਵਾਈ ਦੇ ਵਿੱਚ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਫੋਕਲ ਪੁਆਇੰਟ ਤੇ ਲੋਕਾਂ ਨੇ ਹਿੱਸਾ ਲਿਆ ਅਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਵਿਚਾਰ ਸੁਣੇ। ਇਸ ਮੌਕੇ ਤੇ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਅਤੇ ਫੋਕਲ ਪੁਆਇੰਟ ਨਿਵਾਸੀਆਂ ਦੇ ਵੱਲੋਂ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਡਾਕਟਰ ਬਲਬੀਰ ਸਿੰਘ ਨੂੰ ਸਿਰੋਪਾ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਮੈਡਮ ਨੀਨਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ। ਕਿਹਾ ਗਿਆ ਕਿ ਵਾਰਡ ਨੰਬਰ ਦੋ ਦੇ ਵਿੱਚ ਵੱਡੇ ਪੱਧਰ ਤੇ ਸੜਕਾਂ ਦੇ ਅਤੇ ਪਾਰਕ ਦੇ ਕੰਮ ਕਰਵਾਏ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਰਾਜਪੁਰਾ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰਵਾਏ ਜਾ ਰਹੇ ਨੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਦੇਖੋ, ਅੱਜ ਸਾਡੀਆਂ ਸਵੇਰ ਦੀਆਂ ਡਾਕਟਰ ਬਲਵੀਰ ਸਿੰਘ ਜੀ ਦੀਆਂ ਮੀਟਿੰਗਾਂ ਚੱਲ ਰਹੀਆਂ ਪਿੰਡਾਂ 'ਚ, ਵਾਰਡਾਂ 'ਚ, ਬਨੂੜ ਦੇ ਵਾਰਡਾਂ 'ਚ ਵੀ ਜਾ ਕੇ ਆਇਆ ਤੇ ਇੱਥੇ ਵਾਰਡ ਨੰਬਰ ਦੋ 'ਚ ਵੀ ਆਏ ਨੇ। ਮੈਨੂੰ ਲੱਗਦਾ ਕੋਈ ਇੱਕ ਦੋ ਗਲੀਆਂ ਚਾਹੇ ਰਹਿ ਗਈਆਂ ਹੁਣ, ਤਕਰੀਬਨ ਆਲਮੋਸਟ ਇੱਥੇ ਗਲੀਆਂ ਦਾ ਜਿਹੜਾ ਕੰਮ ਸੀਗਾ, ਸੜਕਾਂ ਦਾ, ਉਹ ਖਤਮ ਖਤਮ ਹੋ ਚੁੱਕਿਆ। ਪਾਰਕ ਦਾ ਕੰਮ ਸੀਗਾ, ਉਹ ਖਤਮ ਹੋ ਚੁੱਕਿਆ। ਜਿਹੜਾ ਰਹਿ ਗਿਆ, ਉਹ ਕੋਡ ਲੱਗਣ ਤੋਂ ਬਾਅਦ ਜਲਦੀ ਸ਼ੁਰੂ ਕਰਕੇ ਉਹ ਕੰਮ ਵੀ ਪੂਰਾ ਕੀਤਾ ਜਾਊਗਾ। ਕੱਲਾ ਵਾਰਡ ਨੰਬਰ ਦੋ ਕੀ, ਅਸੀਂ ਰਾਜਪੁਰੇ ਦੀ ਕੋਈ ਗਲੀ, ਕੋਈ ਵਾਰਡ ਨਹੀਂ ਛੱਡਣਾ ਜਿੱਥੇ ਕੋਈ ਕੰਮ ਅਧੂਰਾ ਰਹਿ ਜਾਏ।
ਸੋ ਕਿੰਨੇ ਕੁ ਹੁਣ ਤੱਕ ਇਹ ਪ੍ਰੋਜੈਕਟ ਲਾਏ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਲੋਕਾਂ ਨਾਲ ਮੀਟਿੰਗ ਕੀਤੀ ਗਈ ਹੈ, ਲੋਕਾਂ ਨੂੰ ਉਤਸ਼ਾਹ ਮਿਲਿਆ ਹੈ?
ਇੱਥੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਆ ਚੁੱਕੇ ਨੇ ਜਿਹੜੀਆਂ ਗ- ਗਲੀਆਂ ਸੜਕਾਂ ਦਾ ਹੈ। ਡਾਕਟਰ ਸਾਹਿਬ ਤੋਂ ਅਸੀਂ ਅੱਜ ਮੁਹੱਲਾ ਕਲੀਨਿਕ ਲੈ ਹੀ ਲਿੱਤਾ। ਹੁਣ ਜਦੋਂ ਆਮ ਆਦਮੀ ਕਲੀਨਿਕ ਖੁੱਲਣਗੇ ਤਾਂ ਡਾਕਟਰ ਸਾਹਿਬ ਤੋਂ ਲੈ ਕੇ ਅਸੀਂ ਇੱਥੇ ਵਾਰਡ ਨੰਬਰ ਦੋ ਵਿੱਚ ਵੀ ਮੁਹੱਲਾ ਕਲੀਨਿਕ ਖੋਲਾਂਗੇ।
ਇਸੇ ਮੌਕੇ ਤੇ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੱਡਾ ਬਿਆਨ ਦਿੱਤਾ ਹੈ। ਕਿਹਾ ਕਿ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਲੋਕਾਂ ਦੇ ਵੱਡੇ ਪੱਧਰ ਤੇ ਕੰਮ ਕਰਵਾਏ ਗਏ ਨੇ, ਜਿਨ੍ਹਾਂ ਨੂੰ ਲੈ ਕੇ ਲੋਕ ਕਾਫੀ ਖੁਸ਼ ਨੇ। ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਵੇਗੀ। ਸੋ ਇਸੇ ਦੌਰਾਨ ਡਾਕਟਰ ਬਲਬੀਰ ਸਿੰਘ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸ਼ਾਮ ਦਾ ਟਾਈਮ ਹੈ ਜੀ, ਲੇਡੀਜ਼ ਦਾ ਨਾ ਇਹ ਬੜਾ ਅ, ਚੁੱਲ੍ਹੇ ਚੌਂਕੇ ਦਾ ਟਾਈਮ ਹੁੰਦਾ ਤੇ ਪੂਰਾ ਤੁਸੀਂ ਦੇਖੋ ਸੌ ਤੋਂ ਵੱਧ ਲੇਡੀਜ਼ ਆਈਆਂ ਹੋਈਆਂ, ਸੌ ਡੇਢ ਸੌ ਤੋਂ ਵੱਧ ਇੱਕ ਵਾਰਡ ਦੇ ਵਿੱਚ, ਔਰ ਟੋਟਲ ਜਿਹੜੇ ਬੰਦੇ ਆ ਤਿੰਨ ਚਾਰ ਸੌ ਬੰਦੇ ਆਏ ਹੋਏ ਆ ਤੇ ਇਹ ਬਹੁਤ ਵੱਡੀ ਗੱਲ ਹੈ ਜੀ। ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਲੋਕ ਪੋਜ਼ਿਟਿਵਲੀ ਰਿਸਪੌਂਡ ਕਰ ਰਹੇ ਆ ਲੋਕਾਂ ਨੂੰ ਜਿਹੜਾ ਹੈਗਾ ਅ, ਮਾਨ ਸਰਕਾਰ ਤੇ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਵਾਅਦੇ ਪੂਰੇ ਕਰਤੇ ਆ ਤੇ ਜਿਹੜੇ ਇੱਕ ਦੋ ਰਹਿੰਦੇ ਅਸੀਂ ਉਹ ਵੀ ਪੂਰੇ ਕਰ ਦਿੰਦੇ ਹਾਂ। ਸਾਡੇ ਕੋਲ ਅਜੇ ਟਾਈਮ ਹੈ ਪੂਰਾ, ਸਾਨੂੰ ਪੰਜ ਸਾਲ ਦੇ ਲੋਕਾਂ ਨੇ ਦਿੱਤੇ ਆ। ਤੇ ਹੈਲਥ ਸਰਵਿਸ ਜਿਹੜਾ ਮੇਰਾ ਮਹਿਕਮਾ ਹੈਗਾ ਜੀ, ਉਹ 'ਚ ਰਜਿੰਦਰਾ ਹਸਪਤਾਲ ਹਸਪਤਾਲ ਠੀਕ ਕੀਤਾ ਅਸੀਂ, ਮਾਤ ਡਿਸਟ੍ਰਿਕਟ ਹਸਪਤਾਲ ਠੀਕ ਕੀਤਾ, ਸਬ ਡਿਵੀਜ਼ਨ ਹਸਪਤਾਲ ਦੇ ਵਿੱਚ ਵੀ ਦਵਾਈਆਂ ਸਾਰੀਆਂ ਪਹੁੰਚ ਗਈਆਂ ਜੀ, ਇਕਵਿਪਮੈਂਟ ਸਾਰੀ, ਐਕਸ-ਰੇ, ਅਲਟਰਾਸਾਊਂਡ ਸਾਰੇ ਪਹੁੰਚ ਗਏ। ਡਾਕਟਰਸ ਲਗਾ ਰਹੇ ਆ, ਨਵੇਂ ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਭਰਤੀ ਕਰ ਰਹੇ ਹਾਂ। ਚੌਵੀ ਸੱਤ ਕ੍ਰਿਟੀਕਲ ਕੇਅਰ ਦਾ ਬਲਾਕ ਬਣਾਵਾਂਗੇ ਜੀ ਪੂਰਾ ਇੱਥੇ, ਜਦੋਂ ਕੋਈ ਐਮਰਜੈਂਸੀ ਆਉਂਦੀ ਹੈ, ਕਿਉਂਕਿ ਮੇਨ ਰੋਡ ਦੇ ਉੱਤੇ ਆ, ਜੀਟੀ ਰੋਡ ਦੇ ਉੱਤੇ ਆ, ਤੇ ਅਸੀਂ ਉਹਨਾਂ ਨੂੰ ਸਾਰੇ ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਹੈਗੀਆਂ ਉਹ ਏ ਕਲਾਸ ਕਰਾਂਗੇ ਔਰ ਬਾਕੀ ਤਾਂ ਨਾਰਮਲੀ ਡਿਲੀਵਰੀ ਵਗੈਰਾ ਹੋ ਰਹੀ ਹੈ। ਗਾਇਨਾਕੋਲੋਜਿਸਟ ਹੋਰ ਭਰਤੀ ਕਰਾਂਗੇ, ਰੱਖਾਂਗੇ, ਸਪੈਸ਼ਲਿਸਟ ਹੋਰ ਭਰਤੀ ਕਰ ਰਹੇ ਹਾਂ। ਔਰ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਨਾ ਬਹੁਤ ਦੇਰ ਤੋਂ ਕੀਤੇ ਨਹੀਂ, ਵੀਹ ਸਾਲ ਤੋਂ। ਮੈਂ ਹੁਣ ਨਵਾਂ ਸਿਸਟਮ ਬਣਾਤਾ ਕਿ ਜਦੋਂ ਮੈਡੀਕਲ ਕਾਲਜ ਬੱਚੇ ਜਾਂਦੇ ਆ, ਉਹ ਬੌਂਡ ਭਰ ਕੇ ਜਾਂਦੇ ਆ, ਉੱਥੋਂ ਹੀ ਜਦੋਂ ਉਹਨਾਂ ਦਾ ਐਗਜ਼ਾਮ ਹੋਣਾ, ਸਿੱਧੇ ਉੱਥੇ ਅਪਾਇੰਟਮੈਂਟ ਲੈਟਰ ਦੇ ਦਿੰਦੇ ਆ ਉਹਨਾਂ ਨੂੰ ਵੀ ਜਾ ਕੇ ਫਲਾਨੀ ਜਗ੍ਹਾ ਜੁਆਇਨ ਕਰ ਲਓ।
ਹੋਰ ਕੀ ਅੱਗੇ ਕਰਨੀ?
ਦੇਖੋ, ਇਹ ਜਿਹੜਾ ਗੈਂਗ, ਜਿਹੜੇ ਗੈਂਗਸਟਰ ਹੈ ਨਾ ਜੀ, ਇਹ ਪੰਜਾਬ 'ਚ ਹੁੰਦੇ ਨਹੀਂ ਸੀ। ਇਹ ਇਹ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀ ਦੇਣ ਹੈ। ਇਹਨਾਂ ਨੇ ਇਹਨਾਂ ਦੀਆਂ ਸਟੇਜਾਂ ਤੇ ਹੁੰਦੇ ਸੀਗੇ ਜੀ। ਇਹਨਾਂ ਦੋਨਾਂ ਨੇ ਗੈਂਗ ਬਣਾਏ ਸੀਗੇ ਜੀ। ਇਹਨਾਂ ਇਹਨਾਂ ਨੇ ਇੱਕ ਦੂਜੇ ਤੇ ਪਰਚੇ ਵੀ, ਈਵਨ ਉਹਨਾਂ ਨੇ ਪਿੰਡਾਂ ਦੇ ਵਿੱਚ ਇਹਨਾਂ ਨੇ ਲੋਕਾਂ ਦੀਆਂ ਦੁਸ਼ਮਣੀਆਂ ਬਣਾਈਆਂ ਸੀ। ਜਿਹਦੀ ਸਰਕਾਰ ਹੁੰਦੀ ਸੀ, ਦੂਜਿਆਂ ਦੇ ਪਰਚੇ ਕਰਦੇ ਸੀ। ਤੁਹਾਡੇ ਸਾਹਮਣੇ ਇਹਨਾਂ ਨੇ ਕਮਿਸ਼ਨ ਬਣਾਏ ਸੀ ਜੀ ਕੈਪਟਨ ਸਾਹਿਬ ਨੇ ਆ ਕੇ, ਲੇਕਿਨ ਆਪ ਇਹਨਾਂ ਨੇ ਦੂਜੇ ਦੇ ਪਰਚੇ ਕੀਤੇ। ਇਹ ਪਰਚੇ ਔਰ ਖਰਚੇ ਵਾਲਾ ਸਿਸਟਮ ਭਗਵੰਤ ਮਾਨ ਨੇ ਖਤਮ ਕੀਤਾ। ਅਸੀਂ ਕੋਈ ਡਿਸਟਿੰਕਸ਼ਨ ਨਹੀਂ ਕਰਦੇ ਜੀ। ਅਸੀਂ ਜਿਹੜੀਆਂ ਸਰਵਿਸਿਜ਼ ਵੀ ਦਿੰਦੇ ਆ, ਚਾਹੇ ਮੁਹੱਲਾ ਕਲੀਨਿਕ ਹੈ ਜੀ, ਚਾਹੇ ਕੋਈ ਜਿਹੜਾ ਅਸੀਂ ਬਿਜਲੀ ਫ੍ਰੀ ਕੀਤੀ ਹੈ, ਸਾਰਿਆਂ ਦੀ ਕੀਤੀ ਹੈ ਜੀ। ਤੇ ਜੇ ਅਸੀਂ ਅਮ, ਜੇ ਅਸੀਂ ਮਤਲਬ ਜਿਹੜਾ ਜੇ ਕਿਸਾਨਾਂ ਨੂੰ ਕੋਈ ਸਹੂਲਤ ਦੇ ਰਹੇ ਹਾਂ, ਬਿਜਲੀ ਦੇ ਰਹੇ ਹਾਂ, ਤਾਂ ਸਾਰਿਆਂ ਨੂੰ ਦੇ ਰਹੇ ਹਾਂ। ਅਸੀਂ ਨਾ ਬਿਲਕੁਲ ਅਸੀਂ ਪਰਚੇ ਦੇ ਬਿਲਕੁਲ ਖਿਲਾਫ ਹੈ। ਪਰਚੇ ਹੋਣੇ ਘੱਟ ਹੋਏ ਆ ਮਾਨ ਸਰਕਾਰ ਆਉਣ ਤੋਂ ਬਾਅਦ। ਸਮਾਣੇ ਦੇ ਵਿੱਚ ਮਾਨ ਸਾਹਿਬ ਆਏ ਸੀ, ਤੁਸੀਂ ਦੇਖ ਲਓ, ਵੀਡੀਓ ਦੇਖ ਲਓ, ਸਾਰਾ ਕੁਝ ਦੇਖ ਲਓ, ਉਸ ਤੋਂ ਚਾਰ ਗੁਣਾ ਘੱਟ ਸੀਗਾ। ਇਹ ਸਮਾਣੇ ਸੀਗਾ। ਜਿਸ ਦਿਨ ਪਟਿਆਲੇ ਸਾਡਾ ਰੋਡ ਸ਼ੋਅ ਸੀਗਾ, ਉਹ ਦੇਖ ਲਓ ਵੀ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਅ, ਧਰਮਵੀਰ ਗਾਂਧੀ ਦਾ ਜਿਹੜਾ ਕੱਲ੍ਹ ਦਾ ਇਕੱਠ ਸੀ, ਉਹਦਾ ਦਸਵਾਂ ਹਿੱਸਾ ਸੀਗਾ। ਸੋ ਕੋਈ ਬਹੁਤ ਵੱਡਾ ਇਕੱਠ ਨਹੀਂ ਸੀਗਾ ਉਹ, ਬੇਅਰ ਮਿਨੀਮਮ, ਕੋਈ ਗੱਲ ਨਹੀਂ, ਖੈਰ ਐਨੀਵੇ ਮਤਲਬ ਇੰਨਾ ਜ਼ਿਆਦਾ ਫਰਕ ਹੈ ਜੀ। ਜਿਹੜੇ ਅ, ਆਮ ਆਦਮੀ ਪਾਰਟੀ ਦਾ ਰਿਸਪੌਂਸ ਹੈ, ਉਹਨਾਂ ਤੋਂ ਪੰਜ ਛੇ ਗੁਣਾ ਜ਼ਿਆਦਾ ਹੈਗਾ ਜੀ। ਮੈਂ ਜਿੱਥੇ ਵੀ ਜਾਂਦਾ, ਮੈਂ ਰੋਜ਼ ਦੀਆਂ ਪੰਦਰਾਂ ਮੀਟਿੰਗ ਕਰ ਰਿਹਾ ਜੀ, ਅਠਾਰਾਂ ਮੀਟਿੰਗ ਕਰ ਰਿਹਾ। ਮੈਨੂੰ ਦੱਸ ਦਿਓ ਵੀ ਧਰਮਵੀਰ ਗਾਂਧੀ, ਪ੍ਰਨੀਤ ਕੌਰ ਜੀ, ਐਨ ਕੇ ਸ਼ਰਮਾ ਕਿੰਨੀਆਂ ਮੀਟਿੰਗ ਕਰਦੇ ਆ। ਉਹਨਾਂ ਦੀਆਂ ਮਿਲਾ ਕੇ ਪੰਦਰਾਂ ਨਹੀਂ ਹੁੰਦੀਆਂ, ਉਹ ਪੰਜ ਨਹੀਂ ਕਰਦੇ, ਇੱਕ ਅੱਧੀ ਮੀਟਿੰਗ ਕਰਦੇ ਆ ਜੀ। ਕਈ ਵਾਰੀ ਉਹ ਵੀ ਛੁੱਟੀ ਕਰ ਲੈਂਦੇ ਆ, ਫੇਸਬੁੱਕ ਤੇ ਸਾਰ ਲੈਂਦੇ ਆ ਉਹ, ਜਾਂ ਫੇਸਬੁੱਕ ਤੇ ਆ ਜਾਂ ਫਲੈਕਸ ਲਾ ਦਿੰਦੇ ਆ। ਪੈਸੇ ਉਹਨਾਂ ਕੋਲ ਵੱਧ ਹੈਗੇ ਜ਼ਰੂਰ, ਪੈਸੇ ਸਾਡੇ ਕੋਲ ਘੱਟ, ਸਾਡੇ ਕੋਲ ਵਲੰਟੀਅਰ ਹੈ, ਸਾਡੀ ਸਟਰੈਂਥ ਹੀ ਆ। ਸਾਡੇ ਕੋਲ ਸਰਵਰਾ ਵਰਗੇ, ਪ੍ਰਵੀਨ ਜੀ, ਨੀਨਾ ਜੀ।
ਹਾਂਜੀ, ਇਹ ਚਾਹੇ ਐਮਐਲਏ ਹੈ ਜੀ।
ਸਰ, ਇਵੇਂ ਕਿਉਂ ਲੱਗਦਾ ਜੀ ਉਹ ਘੱਟ ਮੀਟਿੰਗਾਂ ਕਰਦੇ ਆ, ਕਿ ਉਹਨਾਂ ਨੂੰ ਅੰਦਾਜ਼ਾ ਵੀ ਅਸੀਂ ਮੁਕਾਬਲਾ ਨਹੀਂ ਕਰ?
ਨਹੀਂ ਨਹੀਂ, ਉਹ ਦੇਖੋ, ਮੈਂ ਤੁਹਾਨੂੰ ਦੱਸਦਾ ਉਹਦਾ ਕਾਰਨ ਹੈ ਜੀ ਇੱਕ, ਉਹਦੇ ਕਈ ਕਾਰਨ ਹੈ। ਪ੍ਰਨੀਤ ਕੌਰ ਜੀ ਮੀਟਿੰਗ ਕਿੱਥੇ ਕਰਨ ਜੀ? ਜਿੱਥੇ ਜਾਂਦੇ ਆ ਲੋਕ ਉਹਨਾਂ ਦੇ ਮਤਲਬ ਕਰ ਨਹੀਂ ਦੇ ਰਹੇ ਉਹਨਾਂ ਨੂੰ। ਉਹ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇ ਰਹੇ, ਕਿਸਾਨ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਸੱਠ ਪਰਸੈਂਟ ਪਾਪੂਲੇਸ਼ਨ ਬਾਹਰ ਹੋ ਗਈ। ਹੁਣ ਧਰਮਵੀਰ ਗਾਂਧੀ ਜੀ ਨੂੰ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ, ਉਹਨਾਂ ਨੇ ਉਹਨੂੰ ਛੱਡਤਾ ਵੀ ਇਹਦੇ 'ਚ ਕੋਈ ਡੈਮੋਕ੍ਰੇਸੀ ਨਹੀਂ ਹੈ ਜੀ, ਇਹਦੇ ਵਿੱਚ ਹਾਈ ਕਮਾਂਡ ਕਲਚਰ ਹੈ। ਹੁਣ ਪੱਤਰਕਾਰਾਂ ਨੇ ਪੁੱਛਿਆ ਵੀ ਹੁਣ ਤੁਸੀਂ ਕਾਂਗਰਸ ਗਏ ਹੋ, ਇਹ ਤਾਂ ਇਹਦੇ 'ਚ ਤਾਂ ਹੋਰ ਵੀ ਜ਼ਿਆਦਾ ਹਾਈ ਕਮਾਂਡ ਕਲਚਰ ਹੈ। ਕਹਿੰਦਾ ਉਹ ਤਾਂ ਹੈਗਾ ਤਾਂ ਸਹੀ, ਕਹਿੰਦਾ ਬਟ ਇਹ ਬਹੁਤ ਪੁਰਾਣੀ ਪਾਰਟੀ ਹੈ, ਇਹਦੇ 'ਚ ਤਾਂ ਇਹਦੇ 'ਚ ਠੀਕ ਹੈ। ਅੱਛਾ, ਹੁਣ ਉਹ ਹਾਈ ਕਮਾਂਡ ਤੋਂ ਟਿਕਟ ਤਾਂ ਲਿਆਏ, ਨੀਚੇ ਸਾਰੇ ਐਮਐਲਏ ਜਿਹੜੇ ਸਾਬਕਾ ਐਮਐਲਏ ਉਹਨਾਂ ਦੇ ਵਿਰੋਧ ਕਰਦੇ ਆ, ਪਾਰਟੀ ਦੇ ਵਲੰਟੀਅਰ ਉਹਨਾਂ ਦਾ ਵਿਰੋਧ ਕਰਦੇ ਆ। ਹੁਣ ਕਾਂਗਰਸ ਵਿੱਚ ਉਹਨਾਂ ਦੀ ਨੋ ਐਂਟਰੀ ਆ ਜੀ। ਉਹ ਤਾਂ ਚਲੋ ਹਾਈ ਕਮਾਂਡ ਨੇ ਕਿਹਾ ਵੀ ਚਲੋ ਤੁਸੀਂ ਸਾਡੀ ਇੱਜ਼ਤ ਰੱਖ ਲਓ, ਉਹਨਾਂ ਨੇ ਥੋੜਾ ਮੋਟਾ ਜਿਹੜਾ ਤੁਸੀਂ ਕਹਿੰਦੇ ਆ ਥੋੜਾ ਮੋਟਾ ਕੱਟ ਕਰਤਾ, ਬਟ ਕਾਂਗਰਸ ਦਾ ਵਰਕਰ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਿਹਾ। ਤੇ ਇਕੱਠ ਕੌਣ ਕਰੂਗਾ ਜੀ? ਉਹਨਾਂ ਦੇ ਮੀਟਿੰਗਾਂ ਕੌਣ ਕਰੂਗਾ? ਮੇਰੇ ਤਾਂ ਵਲੰਟੀਅਰ ਕਰਾ ਰਹੇ ਆ ਜੀ, ਸਾਡੇ ਐਮਐਲਏ ਕਰਾ ਰਹੇ ਆ, ਨੀਨਾ ਜੀ ਕਰਾ ਰਹੇ ਆ, ਸਰਬਰਾ ਜੀ ਕਰਾ ਰਹੇ ਆ, ਪ੍ਰਵੀਨ ਜੀ ਕਰਾ, ਸਾਡੇ ਜਿਹੜੇ ਧਰਮਿੰਦਰ ਆ ਤੁਹਾਡੇ ਆਪਣੇ ਸੁਭਾਸ਼ ਜੀ ਉੱਥੋਂ ਮਤਲਬ ਡੇਰਾਬੱਸੀ ਤੋਂ ਆ ਜੀ, ਲਗਾਤਾਰ ਇੱਥੇ ਰਹਿ ਰਹੇ ਆ ਉਹ।
ਸਰ, ਤੁਹਾਨੂੰ ਲੱਗਦਾ ਕਿ ਮਹਾਰਾਣੀ ਮਹਾਰਾਣੀ ਪ੍ਰਨੀਤ ਕੌਰ ਤੇ ਗਾਂਧੀ ਜੀ ਦੇ ਚੋਣ ਜਿਹੜਾ ਸਿੰਬਲ ਹੈ, ਉਹਦੇ ਵਿੱਚ ਵੀ ਲੋਕਾਂ ਨੂੰ ਕਾਫੀ ਕਨਫਿਊਜ਼ਨ ਰਹੇਗਾ।
ਉਹਨਾਂ ਕੋਲ ਵਲੰਟੀਅਰ ਹੈ ਨਹੀਂਗੇ? ਹੋਏਗਾ ਜੀ, ਬਿਲਕੁਲ ਕਨਫਿਊਜ਼ਨ ਹੋਏਗਾ। ਉਹ ਕਹਿੰਦੇ ਇਹਨਾਂ ਦਾ ਸਟੈਂਡ ਹੀ ਕੋਈ ਨਹੀਂ ਜੀ। ਧਰਮਵੀਰ ਗਾਂਧੀ ਨੇ ਕਾਂਗਰਸ ਨੂੰ ਮਤਲਬ ਕੀ ਨਹੀਂ ਕਿਹਾ ਜੀ, ਮਤਲਬ ਵੀ ਜਿਨ੍ਹਾਂ ਨੇ ਦੰਗੇ ਕਰਾਏ ਜੀ, ਜਿਨ੍ਹਾਂ ਨੇ ਕਤਲੇਆਮ ਕਰਾਇਆ, ਜਿਨ੍ਹਾਂ ਨੇ ਧਾਰਮਿਕ ਸਥਾਨ ਢਾਏ, ਜਿਨ੍ਹਾਂ ਨੇ ਐਸਵਾਈਐਲ ਦਾ ਮੁੱਦਾ ਖੜਾ ਕੀਤਾ। ਤੇ ਪ੍ਰਨੀਤ ਕੌਰ ਜੀ ਆ ਜਿਹੜਾ, ਉਹਨਾਂ ਨੇ ਕੀ ਨਹੀਂ ਕਿਹਾ ਜੀ ਬੀਜੇਪੀ ਨੂੰ ਵੀ ਇੰਨੀ ਪਾਰਟੀ ਮਾੜੀ ਆ, ਫਿਰਕਾ ਪ੍ਰਸਤ ਆ ਜੀ, ਇਹ ਕਰਦੀ ਆ, ਦੰਗੇ ਕਰਾਉਂਦੀ ਆ, ਇਹਨਾਂ ਨੇ ਫਲਾਨਾ ਕਰਾਇਆ। ਉਹ ਜਿਹੜੀ ਪਾਰਟੀ ਨੂੰ ਤੁਸੀਂ ਇੰਨਾ ਕੁਝ ਬੁਰਾ ਕਹਿੰਦੇ ਹੋ, ਤੁਸੀਂ ਉਹੀ ਪਾਰਟੀ ਜੁਆਇਨ ਕਰ ਲੈਂਦੇ ਹੋ, ਫਿਰ ਉਹ ਠੀਕ ਹੋ ਜਾਂਦੀ ਹੈ ਜੀ। ਇਹ ਇਹਨਾਂ ਦਾ ਸਟੈਂਡ ਕੋਈ ਨਹੀਂ ਹੈ ਜੀ। ਮਤਲਬ ਦਲ ਬਦਲੂ ਜਿਹੜੇ ਬੰਦੇ ਹੁੰਦੇ ਨਾ, ਡਿਸਕ੍ਰੈਡਿਟ ਹੋ ਚੁੱਕਿਆ। ਗਾਂਧੀ ਜੀ ਨੇ ਇੱਕ ਆਪਣੀ ਪਾਰਟੀ ਵੀ ਬਣਾਈ ਸੀ ਜੀ, ਤੁਹਾਨੂੰ ਨਾਂ ਵੀ ਨਹੀਂ ਪਤਾ ਹੋਣਾ। ਪਤਾ ਜੀ ਨਾਂ ਕੀ ਸੀ ਉਹਦਾ? ਪਤਾ ਜੀ ਕੁਛ? ਨਵਾਂ ਪੰਜਾਬ ਪਾਰਟੀ ਬਣਾਈ ਸੀ। ਮੈਂ ਕਿਹਾ ਉਹਦੀ ਡੈਮੋਕ੍ਰੇਸੀ ਹੋਣੀ ਹੈ, ਉਹ ਡੈਮੋਕ੍ਰੇਸੀ ਵਾਲੀ ਪਾਰਟੀ ਕਦੋਂ ਬਣੀ, ਕੀ ਉਹਨੇ ਕੀਤਾ ਔਰ ਮਤਲਬ ਕੀ ਕਦੋਂ ਡਿਜ਼ੋਲਵ ਹੋ ਗਈ, ਕਿਸੇ ਨੂੰ ਨਾਂ ਤੱਕ ਨਹੀਂ ਪਤਾ ਜੀ ਉਹਦਾ। ਇੰਨਾ ਵਧੀਆ ਕੰਮ ਕੀਤਾ ਗਾਂਧੀ ਜੀ ਨੇ, ਐਮਪੀ ਬਣ ਕੇ ਆਪਣੇ ਹਸਪਤਾਲ 'ਚ ਬਹਿ ਗਏ ਜੀ ਉਹ। ਮੈਂ ਤਾਂ ਆਪਣਾ ਹਸਪਤਾਲ ਵੇਚਿਆ ਜਦੋਂ ਮੈਨੂੰ ਸਿਹਤ ਮੰਤਰੀ ਬਣਾਇਆ, ਮੈਂ ਕਿਹਾ ਸਰਕਾਰੀ ਹਸਪਤਾਲ ਠੀਕ ਕਰਨੇ, ਆਪਣਾ ਨਹੀਂ ਚਲਾਉਣਾ। ਉਹਨਾਂ ਨੇ ਆਪਣਾ ਚਲਾਇਆ, ਉਹਨੇ ਉਹੀ ਕੁਝ ਕਰਨਾ। ਕਾਂਗਰਸ ਵਾਲਿਆਂ ਨੂੰ ਕਲੀਅਰ ਹੈ ਜੀ, ਕਾਂਗਰਸ ਵਾਲੇ ਕੋਈ ਉਹਨੂੰ ਵੋਟ ਨਹੀਂ ਪਾਉਂਦਾ ਜੀ। ਉਹਨਾਂ ਨੂੰ ਕਲੀਅਰ ਹੈ ਵੀ ਜਾਂ ਤਾਂ ਕਾਂਗਰਸ ਪਾਰਟੀ ਬਚੂਗੀ ਜਾਂ ਗਾਂਧੀ ਬਚੂਗਾ। They are very clear vote.
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।